ਕਿਸਾਨ ਜਥੇਬੰਦੀਆਂ ਵੱਲੋਂ ਲਾਇਆ ਗਿਆ ਤਹਿਸੀਲ ਦੇ ਵਿੱਚ ਧਰਨਾ ਆਪਣੀਆਂ ਮੰਗਾਂ ਨੂੰ ਲੈ ਕੇ। ਇੱਕ ਕਿਸਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਪਟਵਾਰੀ ਜਿਹੜੇ ਘਰਾਂ ਦੇ ਵਿੱਚ ਜਾਂਦੇ ਆ, ਉੱਠਦੇ ਆ, ਬਹਿੰਦੇ ਆ, ਚਹੇਤੇ ਆ ਉਹਨਾਂ ਦੇ, ਤੇ ਉਹਨਾਂ ਨੂੰ ਜਾਣੀ ਕਿ ਉਹਨਾਂ ਦੇ ਲਿਖੇ ਗਏ ਵਾਹਣ ਕਈ ਕਿਸਾਨਾਂ ਦੇ ਵਾਹਣ ਲਿਖਣ ਵੱਲੋਂ ਰਹਿ ਗਏ। ਇੱਕ ਜਿਹੜੀ ਹੁਣ ਕਣਕ ਦੀ ਜਿਹੜੀ ਕਟਾਈ ਤਾਂ ਹੋ ਗਈ ਸਰ ਜੀ, ਤੇ ਉਹਦੀ ਸਹੀ ਗਰਦੌਰੀ ਕਿਵੇਂ ਹੋਊਗੀ ਵੀ ਜਿਹੜਾ ਇਹ ਫਸਲ ਕਿੰਨੀ ਮਾਰੀ ਗਈ ਹੈ, ਕਿੰਨੀ ਨਹੀਂ ਮਾਰੀ ਗਈ, 100% ਮਾਰੀ ਗਈ ਜਾਂ 50% ਮਾਰੀ ਗਈ, ਉਹਦਾ ਅੰਦਾਜ਼ਾ ਕਿਵੇਂ ਲੱਗੂ ਆਪਾਂ ਨੂੰ? ਇੱਕ ਮਾਨ ਸਰਕਾਰ ਵੱਲੋਂ ਜਾਣੀ ਕਿ ਪਟਵਾਰੀਆਂ ਦੀ ਡਿਊਟੀ ਲਾਈ ਗਈ ਸੀ, ਜਿਹੜੇ ਪਿੰਡਾਂ ਦੇ ਵਿੱਚ ਗੁਰੂ ਘਰ ਬਹਿ ਕੇ ਜਾਂ ਧਰਮਸ਼ਾਲਾ ਦੇ ਵਿੱਚ ਬਹਿ ਕੇ ਜਾਣੀ ਕਿ ਲਿਖਿਆ ਜਾਊਗਾ, ਉਹ ਕਿਸੇ ਪਟਵਾਰੀ ਵੱਲੋਂ ਇਦਾਂ ਕੀਤਾ ਨਹੀਂ ਗਿਆ। ਜਦੋਂ ਗੜੇਮਾਰੀ ਨੂੰ ਅੱਜ ਘੱਟ ਤੋਂ ਘੱਟ ਵੀ ਮਹੀਨੇ ਤੋਂ ਉੱਪਰ ਹੋ ਗਿਆ। ਸੋਸ਼ਲ ਨੈਟਵਰਕ ਕਿੰਨਾ ਥਾਂ ਥਾਂ ਤੋਂ ਫੇਸਬੁੱਕ ਤੇ ਲੋਕ ਲਾਈਵ ਹੋਈ ਜਾਂਦੇ, ਦੱਸੀ ਜਾਂਦੇ ਆ, ਫਿਰ ਵੀ ਪਟਵਾਰੀਆਂ ਦੇ ਕੰਨੀ ਜੂੰ ਕਿਉਂ ਨਹੀਂ ਸਰਕਦੀ?
ਮੇਰੀ ਬੇਨਤੀ ਹੈ ਜੀ, ਜਿਹੜੀ ਜਿਵੇਂ ਠੇਕੇਦਾਰ ਜ਼ਮੀਨ ਵਾਲਾ ਹੈ ਜੀ, ਉਹਦੇ 20 ਕਿੱਲੇ ਆ, ਇੱਕ ਬੰਦੇ ਦੇ ਨਾਂ ਹੀ ਆ, ਤੇ ਗਾਂਹ ਠੇਕੇਦਾਰ ਨੂੰ 20 ਕਿੱਲਿਆਂ ਦਾ ਮਿਲੂਗਾ ਜਿਹਦੇ ਕੋਲ?
ਨਹੀਂ, ਉਹ ਤਾਂ ਪੰਜਾਬ ਸਰਕਾਰ ਦੀ ਹਦਾਇਤ ਹੈ ਜੀ, 5 ਏਕੜ ਦਾ ਮਿਲਣਾ ਹੈ।
ਇਕੱਲੇ ਹੀ?
ਇਕੱਲੇ ਪੰਜ।
ਉਹਦਾ ਪੰਜ ਗਿਆ ਠੇਕੇ ਵਾਲੇ ਦਾ?
ਹਾਂਜੀ।
ਮਾਰਿਆ ਗਿਆ ਉਹ?
ਹਾਂਜੀ।
ਹੈਂ?
ਨਹੀਂ, ਇੱਕ ਪਟਵਾਰੀ ਹੈ ਜੇ ਇੰਨੇ ਅਣਗਹਿਲੀ ਕਿਉਂ ਵਰਤ ਰਹੇ ਹੋ?
ਅਸਲ ਵਿੱਚ ਕਾਰਨ ਹਕੀਕਤ ਕੀ ਹੈ ਵੀ ਜਿਸ ਜ਼ਮੀਨੀ ਪੱਧਰ ਤੇ ਗਰਦੌਰੀਆਂ ਹੋਣੀਆਂ ਚਾਹੀਦੀਆਂ ਸੀਗੀਆਂ ਜ਼ਮੀਨ ਦੀਆਂ, ਬਈ ਇੱਥੇ ਖਰਾਬਾ ਹੋਇਆ ਕਿ ਨਹੀਂ, ਉਸ ਜ਼ਮੀਨੀ ਪੱਧਰ ਤੇ ਪਟਵਾਰੀ ਗਏ ਨਹੀਂਗੇ। ਪਰ ਕੁਝ ਪਟਵਾਰੀ ਹੈ ਇਹੋ ਜਿਹੇ ਜਿਹੜੇ ਆਪਦੇ ਚਹੇਤਿਆਂ ਦੇ ਘਰੇ ਬੈਠੇ ਆ ਤੇ ਜਾ ਕੇ ਉਹਨਾਂ ਦੀਆਂ ਗਰਦੌਰੀਆਂ ਕੀਤੀਆਂ। ਪਹਿਲੀ ਗੱਲ ਤਾਂ ਪਟਵਾਰੀ ਆਪ ਗਏ ਨਹੀਂ, ਜਿਹੜੇ ਉਹਨਾਂ ਦੇ ਪ੍ਰਾਈਵੇਟ ਬੰਦੇ ਰੱਖੇ ਹੋਏ ਆ ਮੂਹਰੇ, ਉਹੀ ਗਏ ਆ ਗਰਦੌਰੀਆਂ ਕਰਨ।
ਤੇ ਦੂਜੀ ਗੱਲ ਇਹ ਹੈ ਵੀ ਪੰਜਾਬ ਸਰਕਾਰ ਕਹਿੰਦੀ ਸੀ ਅਸੀਂ ਇੱਕ ਨਿਰਪੱਖ ਹੋ ਕੇ ਕੰਮ ਕਰਾਂਗੇ, ਜਦੋਂ ਵੀ ਭਗਵੰਤ ਮਾਨ ਦੀ ਸਰਕਾਰ ਬਣੀ ਹੈ। ਪਰ ਜਦੋਂ ਹੁਣ ਇਹਨਾਂ ਦੇ ਐਮਐਲਏ ਹੈ, ਆਪਦੇ ਜਿਹੜੇ ਚਹੇਤੇ ਬੰਦੇ, ਆਪਣੇ ਜਿਹੜੇ ਨੇੜੇ ਤੇ ਲੋਕ ਹੈ, ਭਾਵੇਂ ਕੋਈ ਭਗਤੂਆਣੇ ਦਾ, ਭਾਵੇਂ ਕੋਈ ਸੇਵਿਆ, ਉਹਨਾਂ ਦੇ ਖਾਤੇ 'ਚ ਜਿਹੜਾ 25 ਲੱਖ ਆਇਆ ਹੈ, ਜ਼ਿਲ੍ਹੇ ਵੱਲੋਂ, ਡੀਸੀ ਸਾਹਿਬ ਨੇ ਆਪਦੇ।
ਸਰਕਾਰ ਵੱਲੋਂ ਤਾਂ ਕਿਹਾ ਜਾ ਰਿਹਾ ਸੀ ਵੀ ਅਸੀਂ ਕਿਸੇ ਨਾਲ ਜਾਣੀ ਕਿ ਵਿਤਕਰਾ ਨਹੀਂ ਕਰਾਂਗੇ, ਤੇ ਤੁਸੀਂ ਕਹਿ ਰਹੇ ਇਹ ਗੱਲ।
ਹਾਂਜੀ ਹਾਂ, ਇਹ ਆਪਦੇ ਜਿਹੜੇ ਹੈ ਇਹਨਾਂ ਦੇ ਨੇੜੇ ਸੀਗੇ ਐਮਐਲਏ ਦੇ।
ਕਹਿ ਰਹੇ ਆ ਇਹਦੇ 'ਚ ਸਾਰੀ ਦੁਨੀਆ ਕਹਿ ਰਹੀ ਆ, ਜੇ ਇੱਕ ਪਿੰਡ ਨੂੰ ਦੇ ਦੇ ਤੇ ਬਾਕੀ ਆਲੇ ਦੁਆਲੇ ਦੇ ਪਿੰਡ ਮਰ ਗਏ ਸਾਰੇ।
ਨਹੀਂ, ਤੁਸੀਂ ਵਲੰਟੀਅਰ ਹੋ ਆਮ ਆਦਮੀ ਪਾਰਟੀ ਦੇ, ਤੇ ਤੁਸੀਂ ਕਿਉਂ ਨਹੀਂ ਕਹਿੰਦੇ ਉਹਨਾਂ ਨੂੰ ਜਾ ਕੇ?
ਅਸੀਂ ਵਲੰਟੀਅਰ ਰਹੇ ਨਹੀਂ ਉਹਨਾਂ ਦੇ।
ਕਿਉਂ ਨਹੀਂ ਰਹੇ ਤੁਸੀਂ? ਜਦੋਂ ਲੋਕਾਂ ਨੇ, ਜਦੋਂ ਸਰਕਾਰ ਆਉਣੀ ਸੀ, ਤੁਸੀਂ ਲੋਕਾਂ ਨੂੰ ਵਾਅਦੇ ਕਰੇ, ਤੁਸੀਂ ਖੁਦ ਜਾ ਜਾ ਕੇ ਲੋਕਾਂ ਦੇ ਘਰਾਂ 'ਚ ਵਾਅਦੇ ਕਰਦੇ ਸੀ, ਤੇ ਹੁਣ ਕਿਉਂ ਨਹੀਂ ਜਾ ਕੇ ਕਹਿੰਦੇ ਉਹਨਾਂ ਨੂੰ ਤੁਸੀਂ?
ਐਮਐਲਏ ਨਹੀਂ ਇੱਥੇ ਖੜਦਾ ਕਿ ਕਿਹਨੂੰ ਸ਼ਕਲ ਤਾਂ ਦਿਖਾਉਂਦਾ ਨਹੀਂਗਾ।
ਐਮਐਲਏ ਨੂੰ ਕਹੋ, ਲੋਕ ਸਾਨੂੰ ਗਾਲਾਂ ਕੱਢਦੇ ਸੀ, ਤੁਹਾਨੂੰ ਵੋਟਾਂ ਪਾਈਆਂ ਕਹਿ ਕੇ ਆਮ ਆਦਮੀ ਪਾਰਟੀ ਨੂੰ, ਤੇ ਹੁਣ ਤੁਸੀਂ ਬੋਲਦੇ ਨਹੀਂ ਪਏ।
ਉਹਨਾਂ ਦੇ ਕੰਮ ਹੀ ਨਹੀਂ ਸਹੀ, ਉਹਨਾਂ ਦਾ ਸਾਥ ਅਸੀਂ ਕਿੰਨਾ ਕੁ ਚਿਰ ਦੇਵਾਂਗੇ? ਅਸੀਂ ਜੁੱਤੀਆਂ ਖਾਣੀਆਂ ਲੋਕਾਂ ਤੋਂ।
ਤੁਸੀਂ ਵੇਖ ਰਹੇ ਹੋ SACH DI PADTAL, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਜੈਤੋ ਦੀ ਤਹਿਸੀਲ ਵਿੱਚ ਪਹੁੰਚੇ ਹਾਂ। ਕਿਸਾਨ ਜਥੇਬੰਦੀਆਂ ਵੱਲੋਂ ਲਾਇਆ ਗਿਆ ਤਹਿਸੀਲ ਦੇ ਵਿੱਚ ਧਰਨਾ ਆਪਣੀਆਂ ਮੰਗਾਂ ਨੂੰ ਲੈ ਕੇ। ਇੱਥੇ ਅੱਜ ਤਹਿਸੀਲਦਾਰ ਸਾਹਿਬ ਨੂੰ ਦਿੱਤਾ ਗਿਆ ਮੰਗ ਪੱਤਰ, ਆਪਾਂ ਪੂਰੀ ਜਾਣਕਾਰੀ ਲੈਂਦੇ ਹਾਂ ਤਹਿਸੀਲਦਾਰ ਸਾਹਿਬ ਵੱਲੋਂ ਕਿਸਾਨਾਂ ਨੂੰ ਕੀ ਵਿਸ਼ਵਾਸ ਦਿਵਾਇਆ ਗਿਆ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਾਣੀ ਕਿ ਤਹਿਸੀਲ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਾਇਆ ਗਿਆ, ਜਿਹੜੇ ਗੜੇਮਾਰੀ ਪਿਛਲੇ ਹੋਈ ਮਹੀਨੇ, ਤੇ ਕਿਸਾਨਾਂ ਨੂੰ ਜਾਣੀ ਕਿ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ ਤੇ ਪਟਵਾਰੀਆਂ ਨੂੰ ਜਾ ਕੇ ਜਿਹੜੇ ਖੇਤਾਂ ਦੇ ਵਿੱਚ ਗਰਦੌਰੀ ਕਰਨੀ ਸੀ ਉਹ ਸਹੀ ਤਰੀਕੇ ਨਾਲ ਹੋਈ ਨਹੀਂ ਸੀ। ਤੁਸੀਂ ਕਿਵੇਂ ਦੇਖਦੇ ਹੋ ਚੀਜ਼ ਨੂੰ?
ਸਰ, ਇਸ ਤਰ੍ਹਾਂ ਜਿਸ ਤਰ੍ਹਾਂ ਇੱਥੇ ਜਥੇਬੰਦੀ ਨੇ ਦੱਸਿਆ ਹੈ, ਉਸ ਦੇ ਮੁਤਾਬਕ ਅਸੀਂ ਪਟਵਾਰੀਆਂ ਨੂੰ ਦੁਬਾਰਾ ਫਿਰ ਇਸ ਗੱਲ ਦੀ ਕਲੈਰੀਫਿਕੇਸ਼ਨ ਕਰਾਂਗੇ। ਜੇ ਕਿਤੇ ਕੋਈ ਕਮੀ ਆਈ ਹੈ ਉਹਦੀ ਦਰੁਸਤੀ ਕਰਵਾਵਾਂਗੇ ਜੀ। ਤੇ ਬਾਕੀ ਪੈਸੇ ਨਾ ਮਿਲਣ ਦਾ ਕਾਰਨ ਇਹ ਵੀ ਅਜੇ ਤੱਕ ਅਸੈਸਮੈਂਟ ਵਗੈਰਾ ਬਣ ਰਹੇ ਹੈ ਜੀ, ਤੇ ਸਰਕਾਰ ਨੂੰ ਡਿਮਾਂਡ ਭੇਜ ਦਿੱਤੀ ਗਈ ਹੈ। ਜਿਵੇਂ ਜਿਵੇਂ ਸਰਕਾਰ ਵੱਲੋਂ ਪੈਸਾ ਆ ਜਾਊਗਾ, ਨਾਲ ਦੀ ਨਾਲ ਆਨਲਾਈਨ ਖਾਤੇ 'ਚ ਪੈਣਾ ਜੀ। ਹਾਂਜੀ।
ਇੱਕ ਕਿਸਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਪਟਵਾਰੀ ਜਿਹੜੇ ਘਰਾਂ ਦੇ ਵਿੱਚ ਜਾਂਦੇ ਆ, ਉੱਠਦੇ ਆ, ਬਹਿੰਦੇ ਆ, ਚਹੇਤੇ ਆ ਉਹਨਾਂ ਦੇ, ਤੇ ਉਹਨਾਂ ਨੂੰ ਜਾਣੀ ਕਿ ਉਹਨਾਂ ਦੇ ਲਿਖੇ ਗਏ ਵਾਹਣ ਕਈ ਕਿਸਾਨਾਂ ਦੇ ਵਾਹਣ ਲਿਖਣ ਵੱਲੋਂ ਰਹਿ ਗਏ।
ਜੇ ਇਹ ਦੋਸ਼ ਮਤਲਬ ਸਹੀ ਹੈਗਾ ਜੀ, ਤਾਂ ਫਿਰ ਉਹਨਾਂ ਦੇ ਖਿਲਾਫ ਪੂਰੀ ਬਣਦੀ ਕਾਰਵਾਈ ਕੀਤੀ ਜਾਊਗੀ। ਜੇ ਕਿਸੇ ਦਾ ਲੋੜਵੰਦ ਬੰਦਾ ਰਹਿ ਗਿਆ, ਉਹਨੂੰ ਮੁਆਵਜ਼ਾ ਮਿਲੂਗਾ ਜੀ। ਹਾਂਜੀ।
ਇੱਕ ਜਿਹੜੀ ਹੁਣ ਕਣਕ ਦੀ ਜਿਹੜੀ ਕਟਾਈ ਤਾਂ ਹੋ ਗਈ ਸਰ ਜੀ, ਤੇ ਉਹਦੀ ਸਹੀ ਗਰਦੌਰੀ ਕਿਵੇਂ ਹੋਊਗੀ ਵੀ ਜਿਹੜਾ ਇਹ ਫਸਲ ਕਿੰਨੀ ਮਾਰੀ ਗਈ ਹੈ, ਕਿੰਨੀ ਨਹੀਂ ਮਾਰੀ ਗਈ, 100% ਮਾਰੀ ਗਈ ਜਾਂ 50% ਮਾਰੀ ਗਈ, ਉਹਦਾ ਅੰਦਾਜ਼ਾ ਕਿਵੇਂ ਲੱਗੂ ਆਪਾਂ ਨੂੰ?
ਹਾਂਜੀ, ਉਹਦਾ ਆਪਣਾ ਖੇਤੀਬਾੜੀ ਦਫ਼ਤਰ ਤੇ ਮਾਰਕੀਟ ਕਮੇਟੀ ਜੀ, ਮਤਲਬ ਕਣਕ ਦੀ ਆਮਦ ਕਿੰਨੀ ਹੋਈ ਹੈ, ਸਰਕਾਰ ਮਤਲਬ ਪਹਿਲਾਂ ਹੀ ਇਸ ਤਰੀਕੇ ਨਾਲ ਚੱਲ ਰਹੀ ਹੈ। ਬਾਕੀ ਫਿਰ ਵੀ ਜਿੱਥੇ ਕਿਤੇ ਜ਼ਿਆਦਾ ਸ਼ਿਕਾਇਤ ਹੈ, ਉੱਥੇ ਪਿੰਡ ਦਾ ਇਕੱਠ ਕਰਕੇ ਮੰਨ ਲਓ ਇਹੀ ਆਪਣੇ ਭਰਾ ਦੱਸਣਗੇ ਜੀ, ਮੰਨ ਲਓ ਜੇ ਕਿਸੇ ਦਾ ਕੋਈ ਰਹਿ ਗਿਆ ਉਹ ਪਾਇਆ ਜਾਊਗਾ ਜੀ।
ਨਹੀਂ, ਉਹ ਤਾਂ ਤੁਹਾਡੀ ਆਮਦਨ, ਮੈਂ ਟੋਟਲ ਆਮਦਨ ਕਿੰਨੀ ਹੋ ਗਈ ਆਪਣੀ ਕਣਕ ਖੇਤੀਬਾੜੀ ਦੀ, ਉਹ ਤਾਂ ਖੇਤੀਬਾੜੀ ਦੱਸੂਗੀ ਕਿੰਨੀ।
ਵੈਸੇ ਕਿਸੇ ਦਾ ਰਹਿ ਹੀ ਗਿਆ ਆਪਾਂ ਕਹਿੰਦੇ ਪਾਇਆ ਹੀ ਨਹੀਂ।
ਹਾਂ, ਤੇ ਜਿਹੜੇ ਕਿਸਾਨਾਂ ਦੇ ਖੇਤ ਰਹਿ ਗਏ ਲਿਖਣ ਵੱਲੋਂ, ਉਹਨਾਂ ਨੂੰ ਮੁਆਵਜ਼ਾ ਕਿਵੇਂ ਮਿਲੂਗਾ?
ਉਹ ਉਸੇ ਦੀ ਗੱਲ ਕਰਦੇ ਨੇ। ਹਾਂ, ਉਹ ਪਿੰਡ ਦੇ ਵਿੱਚ ਪੜਤਾਲ ਕੀਤੀ ਜਾਊਗੀ ਜੀ, ਪਿੰਡ ਦੇ ਵਿੱਚ ਨਾ। ਹਾਂ, ਉਹਦੇ 'ਚ ਮਤਲਬ ਕੋਈ ਉਹ ਨਹੀਂ ਗੱਲ ਹੋਊਗੀ ਵੀ ਇਹਦੇ ਨਾਲ ਇਹਦਾ ਬਹਿਣ ਉੱਠਣ ਸੀ ਜਾਂ ਇਹਦਾ ਉਹ ਸੀ, ਉਹ ਨਹੀਂ, ਉਹ ਸਾਰੇ ਸਾਂਝੇ ਪਿੰਡ ਦੇ ਵਿੱਚ। ਜੇ ਮੰਨ ਲਓ 50 ਬੰਦੇ ਆ, 50 ਵਿੱਚੋਂ 10 ਬੰਦੇ ਕੋਈ ਗਲਤ ਹੋਣਗੇ, 40 ਬੰਦੇ ਤਾਂ ਸੱਚ ਬੋਲਣਗੇ ਨਾ ਜੀ।
ਇੱਕ ਮਾਨ ਸਰਕਾਰ ਵੱਲੋਂ ਜਾਣੀ ਕਿ ਪਟਵਾਰੀਆਂ ਦੀ ਡਿਊਟੀ ਲਾਈ ਗਈ ਸੀ, ਜਿਹੜੇ ਪਿੰਡਾਂ ਦੇ ਵਿੱਚ ਗੁਰੂ ਘਰ ਬਹਿ ਕੇ ਜਾਂ ਧਰਮਸ਼ਾਲਾ ਦੇ ਵਿੱਚ ਬਹਿ ਕੇ ਜਾਣੀ ਕਿ ਲਿਖਿਆ ਜਾਊਗਾ, ਉਹ ਕਿਸੇ ਪਟਵਾਰੀ ਵੱਲੋਂ ਇਦਾਂ ਕੀਤਾ ਨਹੀਂ ਗਿਆ।
ਉਹਦਾ ਇਸ ਤਰ੍ਹਾਂ ਹੀ ਮੌਕਾ ਤਾਂ ਵੇਖਣਾ ਪੈਂਦਾ ਹੈ। ਅਸਲੀ ਤੇ ਵੀ ਮੌਕੇ ਤੇ ਪਟਵਾਰੀ ਜਾਊਗਾ ਤਾਂ ਫੇਰ ਹੀ ਹੈ। ਆਮ ਤੌਰ ਤੇ ਕੀ ਹੈ ਵੀ ਗਰਦੌਰੀ ਰਜਿਸਟਰ ਪਟਵਾਰੀ ਨਾਲ ਨਹੀਂ ਲੈ ਕੇ ਗਏ, ਉਹਨਾਂ ਨੇ ਆਪਣੇ ਨੋਟ ਕਰ ਲਿਆ ਨੰਬਰ ਖਸਰੇ ਤੇ ਦਫ਼ਤਰ ਦੇ ਵਿੱਚ ਬੈਠ ਕੇ ਮਤਲਬ ਉਹ ਐਂਟਰੀ ਕੀਤੀ ਹੈ ਖਰਾਬੇ ਦੀ। ਪਰ ਫਿਰ ਵੀ ਜੇ ਕਿਸੇ ਨੇ ਅਣਗਹਿਲੀ ਕੀਤੀ ਹੈ ਤਾਂ ਉਹਨੂੰ ਉਹਦੀ ਮਤਲਬ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜੀ।
ਤੁਸੀਂ ਸੀਨੀਅਰ ਹੋ, ਹੁਣ ਤੱਕ ਤੁਹਾਨੂੰ ਲੋਕਾਂ ਨੇ ਸਾਰਿਆਂ ਨੇ ਦੁੱਖ ਦੱਸਿਆ ਆਪਣਾ। ਤੁਸੀਂ ਇਦੋਂ ਪਹਿਲਾਂ ਕੋਈ ਐਕਸ਼ਨ ਲਿਆ ਪਟਵਾਰੀਆਂ ਤੇ, ਜਿਹੜੇ ਪਟਵਾਰੀਆਂ ਨੇ ਜਾ ਕੇ ਪਿੰਡਾਂ ਦੇ ਵਿੱਚ ਲਿਖਿਆ ਨਹੀਂਗਾ? ਪਤਾ ਤਾਂ ਤੁਹਾਨੂੰ ਵੀ ਸਾਰਾ ਹੀ ਗੱਲ ਦਾ ਹੈ ਨਾ ਜੀ।
ਨਹੀਂ, ਇਹ ਅੱਜ ਹੀ ਗੱਲ ਧਿਆਨ ਚਾਹੀਏ ਜੀ, ਅੱਜ ਹੀ ਧਿਆਨ ਚਾਹੀਏ। ਇਸ ਤੋਂ ਪਹਿਲਾਂ ਮਤਲਬ ਵੈਸੇ ਆਸੇ-ਪਾਸੇ ਸੁਣਨ ਦੇ ਹਿਸਾਬ ਨਾਲ ਹੋਇਆ, ਉਸ ਮੁਤਾਬਕ ਪਟਵਾਰੀਆਂ ਨੂੰ ਦੱਸਿਆ ਗਿਆ ਵੀ ਜੇ ਕਿਸੇ 'ਚ ਕਮੀ ਪੇਸ਼ੀ ਆਪਣੀ ਦਰੁਸਤ ਕਰ ਲਓ।
ਨਹੀਂ, ਜਦੋਂ ਗੜੇਮਾਰੀ ਨੂੰ ਅੱਜ ਘੱਟ ਤੋਂ ਘੱਟ ਵੀ ਮਹੀਨੇ ਤੋਂ ਉੱਪਰ ਹੋ ਗਿਆ ਹੋਈ ਨੂੰ, ਕਿਸਾਨ ਤਾਂ ਉਦੋਂ ਦੇ ਰੋਈ ਜਾਂਦੇ ਆ ਵੀ ਸਾਡੇ ਪਿੰਡਾਂ ਦੇ ਵਿੱਚ ਕਿਸਾਨ ਪਹੁੰਚੇ ਨਹੀਂ। ਸੋਸ਼ਲ ਨੈਟਵਰਕ ਕਿੰਨਾ ਥਾਂ ਥਾਂ ਤੋਂ ਫੇਸਬੁੱਕ ਤੇ ਲੋਕ ਲਾਈਵ ਹੋਈ ਜਾਂਦੇ, ਦੱਸੀ ਜਾਂਦੇ ਆ, ਫਿਰ ਵੀ ਪਟਵਾਰੀਆਂ ਦੇ ਕੰਨੀ ਜੂੰ ਕਿਉਂ ਨਹੀਂ ਸਰਕਦੀ?
ਮੈਂ ਇਹ ਦੱਸਣਾ ਚਾਹੁੰਦਾ ਜੀ, ਮੇਰੇ ਕੋਲੇ ਜੈਤੋ ਦਾ ਐਡੀਸ਼ਨਲ ਚਾਰਜ ਹੋਣਾ ਹੈ ਜੀ। ਪਹਿਲਾਂ ਨਾਇਬ ਤਹਿਸੀਲਦਾਰ ਸਾਹਿਬ ਹੋਰ ਸੀਗੇ। ਮਤਲਬ ਜਦੋਂ ਤੋਂ ਮੇਰੇ ਧਿਆਨ ਚ ਆਇਆ, ਸਮਝ ਲਓ ਅੱਜ ਪਹਿਲੀ ਵਾਰੀ ਗੱਲ ਹੀ ਹੋਈ ਹੈ ਜੀ। ਹਾਂਜੀ।
ਕੀ ਹੁਣ ਐਕਸ਼ਨ ਲਿਆ ਜਾਊਗਾ ਪੂਰਾ ਹੀ?
ਹਾਂਜੀ, ਬਿਲਕੁਲ ਲਿਆ ਜਾਊਗਾ ਜੀ।
ਹੁਣ ਜਿਹੜੇ ਕਿਸਾਨ ਜਥੇਬੰਦੀਆਂ ਨੇ ਅੱਜ ਤੁਹਾਨੂੰ ਮੰਗ ਪੱਤਰ ਦਿੱਤਾ ਆਪਣੇ ਮੰਗਾਂ ਨੂੰ ਲੈ ਕੇ।
ਮੈਂ ਫਰੀਦਕੋਟ ਤੋਂ ਆਇਆ, ਮਾਨਯੋਗ ਡੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਫਿਰ ਆਇਆ ਇੱਥੇ ਜੀ। ਹਾਂਜੀ।
ਓਕੇ, ਧੰਨਵਾਦ। ਤਹਿਸੀਲਦਾਰ ਸਾਹਿਬ ਵੱਲੋਂ ਕਿਹਾ ਗਿਆ ਕਿ ਜਿਹੜਾ ਪੂਰਾ ਵਿਸ਼ਵਾਸ ਕਿਸਾਨਾਂ ਨੂੰ ਦਿਵਾਇਆ ਗਿਆ ਕਿ ਜਿਹੜੇ ਪਟਵਾਰੀਆਂ ਨੇ ਕਾਰਵਾਈ ਅਜੇ ਤੱਕ ਨਹੀਂ ਕੀਤੀ, ਉਹਨਾਂ ਤੇ ਪੂਰਾ ਐਕਸ਼ਨ ਲਿਆ ਜਾਊਗਾ। ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਤੋਂ ਵੀ ਪੂਰੀ ਜਾਣਕਾਰੀ ਲਵਾਂਗੇ, ਪੁੱਛਦੇ ਹਾਂ ਜਾਣਕਾਰੀ। ਹਾਂਜੀ।
ਮੇਰੀ ਬੇਨਤੀ ਹੈ ਜੀ, ਜਿਹੜੀ ਜਿਵੇਂ ਠੇਕੇਦਾਰ ਜ਼ਮੀਨ ਵਾਲਾ ਹੈ ਜੀ, ਉਹਦੇ 20 ਕਿੱਲੇ ਆ, ਇੱਕ ਬੰਦੇ ਦੇ ਨਾਂ ਹੀ ਆ, ਤੇ ਗਾਂਹ ਠੇਕੇਦਾਰ ਨੂੰ 20 ਕਿੱਲਿਆਂ ਦਾ ਮਿਲੂਗਾ ਜਿਹਦੇ ਕੋਲ?
ਨਹੀਂ, ਉਹ ਤਾਂ ਪੰਜਾਬ ਸਰਕਾਰ ਦੀ ਹਦਾਇਤ ਹੈ ਜੀ, 5 ਏਕੜ ਦਾ ਮਿਲਣਾ ਜੀ।
ਇਕੱਲੇ ਹੀ?
ਇਕੱਲੇ 5 ਏਕੜ।
ਉਹਦਾ 5 ਗਿਆ ਠੇਕੇ ਵਾਲੇ ਦਾ?
ਹਾਂਜੀ।
ਮਾਰਿਆ ਗਿਆ ਉਹ?
ਹਾਂਜੀ।
ਹਾਂ।
ਹਾਂਜੀ।
ਕੋਈ ਉਹਦੀ ਸੁਣਵਾਈ ਨਹੀਂ?
ਉਹ ਤਾਂ ਸਰਕਾਰ ਦੇ ਜੋ ਹਦਾਇਤ ਹੈ ਨਾ ਜੀ, ਸਰਕਾਰ ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਜੀ, ਉਹ ਮੇਰੇ ਵਾਸਤੇ ਨਹੀਂ, ਉਹ ਤਾਂ ਜੋ ਪੰਜਾਬ ਸਰਕਾਰ ਦੀ ਹਦਾਇਤ ਹੈ, 5 ਏਕੜ ਤੱਕ ਦੇਣਾ।
ਸੁਣਵਾਈ ਕੋਈ ਨਹੀਂ ਜੀ। ਮਾਰਿਆ ਗਿਆ ਮਾਰਿਆ ਗਿਆ ਜੀ।
ਜੀ। ਉਹਦੇ ਮਾਰੇ ਦਾ ਕਿਸਾਨ ਵੇਖੋ, ਇਹਨਾਂ ਦੀ ਜਿਹੜੀ ਪੈਲੀ ਆ, 20 ਕਿੱਲੇ ਠੇਕੇ ਦੀ ਆ।
ਮੇਰੇ ਕੋਲ 20 ਕਿੱਲੇ ਆ।
ਹਾਂਜੀ।
ਉਹ ਮੇਰੇ ਤੋਂ 5
ਅਜੇ ਤੱਕ ਇਹਨਾਂ ਨੂੰ ਜਾਣੀ ਕਿ
ਇਹ ਤਾਂ ਮਾਰਿਆ ਗਿਆ ਨਾ। ਮੈਂ ਜੇ ਮੈਂ ਪੰਜ ਪੰਜ ਬੰਦਿਆਂ ਦੇ ਨਾਂ ਲਿਖਾ ਦੂੰ ਨਾ, ਫਿਰ ਮੈਨੂੰ 75,000 ਹੀ ਨਾ।
ਪੰਜਾਬ ਸਰਕਾਰ ਦੀ ਹਦਾਇਤ।
ਨਹੀਂ, ਉਹ ਤਾਂ ਹੈ ਨਾ, ਪਰ ਮਾਰੇ ਤਾਂ ਗਏ ਨਾ ਅਸੀਂ।
ਸਰਕਾਰ ਦੇ ਧਿਆਨ ਵਿੱਚ ਆ ਗਿਆ, ਹੋ ਸਕਦਾ
ਇੱਕ ਸਰ ਜੀ, ਜਿਹੜੇ ਪਟਵਾਰੀ ਹੈ, ਇੰਨੀ ਅਣਗਹਿਲੀ ਕਿਉਂ ਕਰ ਰਹੇ? ਨਹੀਂ, ਇੱਕ ਪਟਵਾਰੀ ਹੈ ਜੇ ਇੰਨੀ ਅਣਗਹਿਲੀ ਕਿਉਂ ਵਰਤ ਰਹੇ ਹੋ?
ਜੇ ਤਾਂ ਕਿਸੇ ਨੇ ਅਣਗਹਿਲੀ ਵਰਤੀ ਹੈ ਜੀ, ਤਾਂ ਉਹਨੂੰ ਉਹ ਭੁਗਤਣੀ ਵੀ ਪਊਗੀ ਜੀ।
ਇਹ ਵੇਖਣ 'ਚ ਆ ਹੀ ਰਿਹਾ, ਕਿਸਾਨ ਰੋਈ ਜਾਂਦੇ ਆ ਵੀ ਸਾਡੇ ਖੇਤਾਂ ਦੇ ਵਿੱਚ ਪਟਵਾਰੀ ਗਏ ਨਹੀਂ। ਅੰਦਾਜ਼ੇ ਨਾਲ ਕਹਿੰਦੇ ਵੀ ਅਗਲੇ ਕੰਨੀ ਤੋਂ ਅਗਲੀ ਕੰਨੀ ਤੱਕ ਵੇਖ ਲਿਆ ਅਸੀਂ, ਵਿਚਾਲੋਂ ਵੇਖ ਲਾਂਗੇ ਕਿੰਨਾ ਕੁ ਅਸੀਂ ਉਹਦਾ ਅੰਕੜਾ ਗਿਣ ਲਾਂਗੇ, ਜਿੰਨੀ ਕਿ ਜਿਹੜੀ ਫਸਲ ਖਰਾਬ ਹੋਈ ਹੈ। ਤੇ ਜਾ ਕੇ ਪਟਵਾਰੀਆਂ ਨੇ ਜਿਹੜੇ ਖੇਤਾਂ ਦੇ ਵਿੱਚ ਨਹੀਂ ਵੇਖਿਆ ਸਹੀ ਵੀ ਕਿੰਨਾ ਨੁਕਸਾਨ ਹੋਇਆ ਕਿਸਾਨ।
ਜੇ ਕਿਸੇ ਨੇ ਅਣਗਹਿਲੀ ਕੀਤੀ ਹੈ ਜੀ, ਉਹਨੂੰ ਸਾਹਮਣਾ ਕਰਨਾ ਪਊ ਕਾਰਵਾਈ ਦਾ।
ਨਹੀਂ, ਆ ਦੱਸੀ ਤਾਂ ਜਾਂਦੇ ਤੁਹਾਡੇ ਸਾਹਮਣੇ, ਕਿਸਾਨ ਦੁੱਖੜੇ ਰੋਈ ਜਾਂਦੇ ਸਾਰੇ।
ਪਹਿਲੇ ਦਿਨ ਤਾਂ ਸਰਕਾਰ
ਡੋਰ ਤਾਂ ਗਏ ਸੀਗੇ ਜੀ ਪਟਵਾਰੀ ਸਾਹਿਬ ਤੇ ਇੱਕ ਜਿਹੜੇ ਏਡੀਓ ਸਾਹਿਬ ਆ।
ਅੱਛਾ ਜੀ।
ਮੌਕਾ ਵੇਖ ਕੇ ਆਏ ਸਾਰੇ ਪਹੀਆਂ ਤੇ ਜੀ, ਤੇ ਲਿਖ ਕੇ ਵੀ ਲੈ ਕੇ ਆਏ ਆ ਤੇ ਮਾਇਵਾ ਨਹੀਂ ਜਾਣੀ ਕਿ ਹਜੇ ਤੱਕ ਆਇਆ ਤੱਕ। ਅਸੀਂ ਪਟਵਾਰੀ ਸਾਹਿਬ ਨੂੰ
ਜੀ ਫੋਨ ਕਰਕੇ।
ਤੁਹਾਡਾ ਪਟਵਾਰੀ ਕੌਣ ਆ?
ਕੇਵਲ ਕ੍ਰਿਸ਼ਨ ਆ ਜੀ, ਭਗਤੇ ਤੋਂ ਆ ਖੜੇ ਆ ਜੀ ਨਾਲ ਹੀ।
ਕਿਉਂ ਜੀ ਪਟਵਾਰੀ ਸਾਹਿਬ?
ਮੌਕੇ ਤੇ ਗਏ, ਸਾਰਾ ਪਿੰਡ ਪੁੱਛ ਲਓ ਜੀ ਖੜਿਆ।
ਅੱਛਾ, ਮੌਕਾ ਜਾਣੀ ਕਿ ਵੇਖਿਆ ਪਟਵਾਰੀ ਸਾਹਿਬ ਨੇ?
ਵੇਖ ਕੇ ਆਏ ਜੀ, ਵੇਖ ਕੇ ਆਏ।
ਪਰ ਗੱਲ ਇਹ ਆ ਵੀ ਜਦੋਂ ਹੁਣ ਅਸੀਂ ਇਹਨਾਂ ਨੂੰ ਪੁੱਛਦੇ ਆ, ਇਹ ਕਹਿੰਦੇ ਸਾਥੋਂ ਸਰਕਾਰ ਨੇ ਡਾਟਾ ਨਹੀਂ ਮੰਗਿਆ, ਅਸੀਂ ਭੇਜਿਆ ਨਹੀਂ।
ਹੁਣ ਇਹ ਵੀਰ ਜੀ ਦੱਸ ਰਹੇ ਨਾ ਵੀ ਪਟਵਾਰੀ ਸਾਹਿਬ ਤੇ ਖੇਤੀਬਾੜੀ ਅਧਿਕਾਰੀ ਜਾ ਕੇ ਆਏ ਆ, ਇਹਨਾਂ ਡਾਟਾ ਤਿਆਰ ਕਰਕੇ ਦੇਤਾ। ਹੁਣ ਸਰਕਾਰ ਪੈਸੇ ਪਾਏਗੀ ਮਤਲਬ ਜਿਵੇਂ।
ਨਹੀਂ, ਤੁਹਾਡੇ ਵੱਸ ਨਹੀਂ, ਤੁਸੀਂ ਤਾਂ ਆਪਦਾ ਜਿਹੜਾ ਕੰਮ ਕਰਨਾ ਸੀ, ਫਰਜ਼ ਨਿਭਾਉਣਾ ਸੀ, ਡਿਊਟੀ ਆ ਤੁਹਾਡੀ, ਤੁਸੀਂ ਕੀਤਾ ਪੂਰਾ। ਉਹਦਾ ਕੰਮ ਹੁਣ ਕਿ ਸਰਕਾਰ ਦਾ ਰਹੇਗਾ ਪ੍ਰੋਸੈਸ, ਪੈਸੇ ਪਾ ਰਹੀ ਆ ਜਾਂ ਨਹੀਂ ਪਾ ਰਹੀ।
ਨਹੀਂ, ਪੈਣਗੇ ਜੀ ਪੈਸੇ ਵੀ, ਪੈਸੇ ਵੀ ਪੈਣਗੇ, ਪਰ ਥੋੜਾ ਸਮਾਂ ਲੱਗਦਾ ਜੀ।
ਲੱਗ ਸਕਦਾ ਜਾਣੀ ਕਿ 2-3 ਮਹੀਨੇ ਲੱਗ ਸਕਦੇ ਆ, ਕਹਿੰਦਾ ਬਾਬਾ ਨਾ।
ਨਹੀਂ, 2-3 ਮਹੀਨੇ ਨਹੀਂ ਮੈਂ ਕਿਹਾ ਜੀ, ਮੈਂ ਥੋੜਾ ਸਮਾਂ ਕਿਹਾ ਜੀ, ਕੋਈ 5-4 ਦਿਨ ਵੀ ਹੋ ਸਕਦੇ। ਹਾਂਜੀ ਹਾਂਜੀ।
ਚਲੋ, ਹੋਰ ਕਿਸਾਨ ਜਥੇਬੰਦੀਆਂ ਉਹਨਾਂ ਦੀ ਪੁੱਛਦੇ ਹਾਂ ਆਪਾਂ। ਹਾਂਜੀ।
ਨਛੱਤਰ ਸਿੰਘ ਜੀ। ਹਾਂਜੀ ਬਾਪੂ ਜੀ।
ਹਾਂਜੀ।
ਅੱਜ ਤੁਸੀਂ ਧਰਨਾ ਲਾਇਆ ਜੈਤੋ ਦੀ ਤਹਿਸੀਲ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ, ਤਹਿਸੀਲਦਾਰ ਸਾਹਿਬ ਨੂੰ ਤੁਸੀਂ ਦਿੱਤਾ ਮੰਗ ਪੱਤਰ, ਤੇ ਤਹਿਸੀਲਦਾਰ ਸਾਹਿਬ ਵੱਲੋਂ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਗਿਆ ਜੀ?
ਸਾਨੂੰ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਹਿਸੀਲਦਾਰ ਨੇ ਸਾਨੂੰ ਕਹਿੰਦਾ ਫਰੀਦਕੋਟ ਸਾਡੀ ਮੀਟਿੰਗ ਸੀ ਅੱਜ, ਜਿਹੜਾ ਤੁਹਾਡੇ ਖਾਤਿਆਂ 'ਚ ਪੈਸੇ ਹੈ ਵੀ ਆਉਣਗੇ ਕਹਿੰਦਾ ਇਹ। ਪਰ ਇੱਕ ਪਾਸੇ ਨਾ ਜਿਹੜਾ ਅਸੀਂ 5 ਕਿੱਲਿਆਂ ਦੇ ਪਹਿਲਾਂ ਵੀ ਰੌਲਾ ਪਾਈ ਜਾਂਦੇ ਸੀ, ਉਹ ਜਿਹੜਾ ਕਿਸਾਨ ਆ ਵਿਚਾਰਾ 20-20 ਕਿੱਲੇ ਲਈ ਬੈਠਾ, ਤੇ ਉਹਨੂੰ 5 ਕਿੱਲਿਆਂ ਦੇ ਪੈਸੇ ਮਿਲ ਗਏ ਤੇ 15 ਕਿੱਲਿਆਂ 'ਚ ਤਾਂ ਰਗੜਿਆ ਗਿਆ ਵਾ। ਅਸੀਂ ਮੁਲਕ ਨੂੰ ਵੀ ਕਿਹਾ ਵਾ, ਅਸੀਂ ਜਿਹੜਾ ਵੀ ਹਾਈਵੇ ਕਿਹਾ ਵੀ, ਅਸੀਂ ਕਿਹਾ ਪੂਰੇ ਕਿਸਾਨ ਨੂੰ ਜਿੰਨਾ ਵੀ ਨੁਕਸਾਨ ਹੋਇਆ ਵਾ ਕਿਸਾਨ ਦਾ ਮੁਆਵਜ਼ਾ ਦਿੱਤਾ ਜਾਵੇ।
ਇੱਕ ਤੁਹਾਡੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਅੱਜ ਸੜਕ ਨੂੰ ਲੈ ਕੇ ਵੀ ਮੰਗ ਪੱਤਰ ਦੇਣਾ, ਉਹ ਕੋਈ ਗੱਲਬਾਤ ਹੋਈ ਹੁਣ ਇੱਥੇ?
ਜਿਹੜੀ ਆਪਣੇ ਜੈਤੋ ਤੋਂ ਬਠਿੰਡਾ ਰੋਡ ਆ, ਇਹ ਜੈਤੋ ਤੋਂ ਚੰਦਭਾਨ ਤਾਈਂ ਸਾਰੀ ਸੜਕ ਟੁੱਟ ਚੁੱਕੀ ਹੈ। ਪਹਿਲਾਂ ਵੀ ਮੰਗ ਪੱਤਰ ਇਹਨਾਂ ਨੂੰ ਦਿੱਤਾ, ਉਹ ਤੋਂ ਅਸੀਂ ਕਿਹਾ ਵਾ ਜੇ ਤਹਿਸੀਲਦਾਰ ਸਾਹਿਬ ਨੇ ਸਾਡੇ ਨਾਲ ਹੁਣ ਗੱਲਬਾਤ ਹੋਈ ਆ, ਉਹ ਕਹਿੰਦਾ ਜਿਹੜੀ ਗੜੇ ਮਾਰੇ ਵਾਲੀ ਜਿਹੜੀ ਕਣਕ ਆ ਇਹ ਮੇਰੇ ਧਿਆਨ 'ਚ ਹੈ, ਜਿਹੜੀ ਸੜਕ ਵਾਲੀ ਆ ਉਹ ਕਹਿੰਦਾ ਮੇਰੇ ਧਿਆਨ 'ਚ ਨਹੀਂ, PWD ਦੇ ਧਿਆਨ 'ਚ ਹੈ, ਕਹਿੰਦਾ ਅਸੀਂ ਉਹਨਾਂ ਧਿਆਨ 'ਚ ਲਿਆਵਾਂਗੇ।
ਹਾਂਜੀ।
ਜਿਵੇਂ ਅੱਜ ਅਸੀਂ ਧਰਨਾ ਲਾਇਆ ਸੀਗਾ ਜਿਹੜੀ ਗੜੇਮਾਰੀ ਕਰਕੇ, ਅਸਲ ਵਿੱਚ ਕਾਰਨ ਹਕੀਕਤ ਕੀ ਹੈ ਵੀ ਜਿਸ ਜ਼ਮੀਨੀ ਪੱਧਰ ਤੇ ਗਰਦੌਰੀਆਂ ਹੋਣੀਆਂ ਚਾਹੀਦੀਆਂ ਸੀਗੀਆਂ ਜ਼ਮੀਨ ਦੀਆਂ ਬਈ ਇੱਥੇ ਖਰਾਬਾ ਹੋਇਆ ਕਿ ਨਹੀਂ, ਉਸ ਜ਼ਮੀਨੀ ਪੱਧਰ ਤੇ ਪਟਵਾਰੀ ਗਏ ਨਹੀਂਗੇ। ਕਿਉਂਕਿ ਜਿੰਨੇ ਵੀ ਪਟਵਾਰੀ ਸੀਗੇ, ਮੈਂ ਸਾਰਿਆਂ ਨੂੰ ਮਾੜੇ ਨਹੀਂ ਕਹਿੰਦਾ ਗਾ, ਪਰ ਕੁਝ ਪਟਵਾਰੀ ਹੈ ਇਹੋ ਜਿਹੇ ਜਿਹੜੇ ਆਪਦੇ ਚਹੇਤਿਆਂ ਦੇ ਘਰੇ ਬੈਠੇ ਆ ਤੇ ਜਾ ਕੇ ਉਹਨਾਂ ਦੀਆਂ ਗਰਦੌਰੀਆਂ ਕੀਤੀਆਂ। ਪਹਿਲੀ ਗੱਲ ਤਾਂ ਪਟਵਾਰੀ ਆਪ ਗਏ ਨਹੀਂ, ਜਿਹੜੇ ਉਹਨਾਂ ਦੇ ਪ੍ਰਾਈਵੇਟ ਬੰਦੇ ਰੱਖੇ ਹੋਏ ਆ ਮੂਹਰੇ, ਉਹੀ ਗਏ ਆ ਗਰਦੌਰੀਆਂ ਕਰਨ। ਉਹਨਾਂ ਬੰਦਿਆਂ ਦਾ ਖੇਤੀ ਨਾਲ ਲਿੰਕ ਹੀ ਹੈ ਨਹੀਂ ਗਿਆ, ਉਹ ਬੰਦੇ ਗਰਦੌਰੀਆਂ ਕਰਨ ਗਏ। ਕਿਉਂਕਿ ਜਿਹੜਾ ਮੌਕੇ ਦਾ ਪਟਵਾਰੀ ਹੁੰਦਾ ਉਹਦਾ ਖੁਦ ਫਰਜ਼ ਬਣਦਾ ਵੀ ਖੇਤਾਂ ਦੇ ਵਿੱਚ ਜਾਵੇ। ਹੁਣ ਜਿਵੇਂ ਕਿ ਜਿਹੜੇ ਉਹ ਗਰਦੌਰੀਆਂ ਤੋਂ ਰਹਿ ਗਏ, ਹੁਣ ਤਾਂ ਵਾਹਣ ਵਾਹੇ ਗਏ ਆ ਤੇ ਹੁਣ ਤਾਂ ਇਹ ਦੁਬਾਰਾ ਲਾ ਰਹੀ ਹੈ। ਸੋ ਜਿਹੜੇ ਜਿਹੜੇ ਪਟਵਾਰੀਆਂ ਨੇ ਲਾਪਰਵਾਹੀ ਕੀਤੀ ਆ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵਿਰੁੱਧ ਸਖਤ ਕਾਰਵਾਈ ਕਰਾਵਾਂਗੇ।
ਜੇਕਰ ਕਿਸਾਨਾਂ ਦੀ ਜਿਹੜੀ ਗਰਦੌਰੀ ਸਹੀ ਨਹੀਂ ਹੁੰਦੀ ਤੇ ਕਿਸਾਨ ਜਥੇਬੰਦੀਆਂ ਕੀ ਸਟੈਂਡ ਲੈਣਗੀਆਂ?
ਤੇ ਸਾਡੀਆਂ ਜਥੇਬੰਦੀਆਂ ਨੇ ਪੂਰਾ ਸਟੈਂਡ ਲੈਣਾ, ਧਰਨੇ ਮੁਜ਼ਾਹਰੇ ਕਰਕੇ ਇਹ ਠੀਕ ਕਰਨਗੇ। ਇਹਨਾਂ ਨੂੰ ਅਸੀਂ ਅਲਟੀਮੇਟਮ ਦਿੱਤਾ 25 ਤਰੀਕ ਤੱਕ ਦਾ। ਜੇ 25 ਤਰੀਕ ਤੱਕ ਸਹੀ ਗਰਦੌਰੀਆਂ ਕਰਕੇ ਜੋ ਪੈਸੇ ਸਰਕਾਰ ਇਹਨਾਂ ਦੇ ਕਿਸਾਨਾਂ ਦੇ ਖਾਤਿਆਂ 'ਚ ਪਾਉਂਦੇ ਨਹੀਂ, ਤਾਂ ਅਸੀਂ ਹੈਵੀ ਜਾਬ ਕਰਾਂਗੇ। ਬਰਗਾੜੀ ਇਹ ਵਿੱਚ ਮੈਨੀਫੈਸਟੋ ਵਿੱਚ ਦਿੱਤਾ ਹੈ SDM ਸਾਹਿਬ ਆਪਣਾ ਤਹਿਸੀਲਦਾਰ ਸਾਹਿਬ ਨੂੰ। ਤੇ ਦੂਜੀ ਗੱਲ ਇਹ ਹੈ ਵੀ ਪੰਜਾਬ ਸਰਕਾਰ ਕਹਿੰਦੀ ਸੀ ਅਸੀਂ ਇੱਕ ਨਿਰਪੱਖ ਹੋ ਕੇ ਕੰਮ ਕਰਾਂਗੇ ਜਦੋਂ ਵੀ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਪਰ ਜਦੋਂ ਹੁਣ ਇਹਨਾਂ ਦੇ MLA ਹੈ, ਆਪਦੇ ਜਿਹੜੇ ਚੇਤੇ ਬੰਦੇ ਆਪਣੇ ਜਿਹੜੇ ਨੇੜੇ ਤੇ ਲੋਕ ਹੈ, ਭਾਵੇਂ ਕੋਈ ਭਗਤੂਆਣੇ ਦਾ ਭਾਵੇਂ ਕੋਈ ਸੇਵਿਆ, ਉਹਨਾਂ ਦੇ ਖਾਤੇ 'ਚ ਜਿਹੜਾ 25 ਲੱਖ ਆਇਆ ਜ਼ਿਲ੍ਹੇ ਨੂੰ DC ਸਾਹਿਬ ਨੇ ਆਪਦੇ
ਸਰਕਾਰ ਵੱਲੋਂ ਤਾਂ ਕਿਹਾ ਜਾ ਰਿਹਾ ਸੀ ਵੀ ਅਸੀਂ ਕਿਸੇ ਨਾਲ ਜਾਣੀ ਕਿ ਵਿਤਕਰਾ ਨਹੀਂ ਕਰਾਂਗੇ, ਤੇ ਤੁਸੀਂ ਕਹਿ ਰਹੇ ਇਹ ਗੱਲ?
ਹਾਂਜੀ ਹਾਂ, ਇਹ ਆਪਦੇ ਜਿਹੜੇ ਹੈ ਇਹਨਾਂ ਦੇ ਨੇੜੇ ਸੀਗੇ MLA ਦੇ
ਕਹਿ ਰਹੇ ਆ ਇਹਦੇ 'ਚ ਸਾਰੀ ਦੁਨੀਆ ਕਹਿ ਰਹੀ ਆ ਜੇ ਇੱਕ ਪਿੰਡ ਨੂੰ ਦੇ ਦੇ ਤੇ ਬਾਕੀ ਆਲੇ ਦੁਆਲੇ ਦੇ ਪਿੰਡ ਮਰ ਗਏ ਸਾਰੇ।
ਨਹੀਂ, ਤੁਸੀਂ ਵਲੰਟੀਅਰ ਹੋ ਆਮ ਆਦਮੀ ਪਾਰਟੀ ਦੇ, ਤੇ ਤੁਸੀਂ ਕਿਉਂ ਨਹੀਂ ਕਹਿੰਦੇ ਉਹਨਾਂ ਨੂੰ ਜਾ ਕੇ?
ਅਸੀਂ ਵਲੰਟੀਅਰ ਰਹੇ ਨਹੀਂ ਉਹਨਾਂ ਦੇ ਨਾ।
ਨਹੀਂ, ਕਿਉਂ ਨਹੀਂ ਰਹੇ ਤੁਸੀਂ? ਜਦੋਂ ਲੋਕਾਂ ਨੇ, ਜਦੋਂ ਸਰਕਾਰ ਆਉਣੀ ਸੀ, ਤੁਸੀਂ ਲੋਕਾਂ ਨੂੰ ਵਾਅਦੇ ਕਰੇ, ਤੁਸੀਂ ਖੁਦ ਜਾ ਜਾ ਕੇ ਲੋਕਾਂ ਦੇ ਘਰਾਂ 'ਚ ਵਾਅਦੇ ਕਰਦੇ ਸੀ, ਤੇ ਹੁਣ ਕਿਉਂ ਨਹੀਂ ਜਾ ਕੇ ਕਹਿੰਦੇ ਉਹਨਾਂ ਨੂੰ ਤੁਸੀਂ?
ਜਦੋਂ ਸੱਚਾਈ ਤੇ ਨਹੀਂ ਰਹੇ,
ਤੇ ਐਮਐਲਏ ਇੱਥੇ ਖੜੂਗਾ ਤਾਂ ਵਾਅਦੇ ਕਰੂਗਾ। ਐਮਐਲਏ ਨਹੀਂ ਇੱਥੇ ਖੜਦਾ ਕਿ ਕਿਹਨੂੰ ਸ਼ਕਲ ਤਾਂ ਦਿਖਾਉਂਦਾ ਨਹੀਂਗਾ।
ਨਹੀਂ, ਐਮਐਲਏ ਨੂੰ ਕਹੋ ਲੋਕ ਸਾਨੂੰ ਗਾਲਾਂ ਕੱਢਦੇ ਸੀ, ਤੁਹਾਨੂੰ ਵੋਟਾਂ ਪਾਈਆਂ ਕਹਿ ਕੇ ਆਮ ਆਦਮੀ ਪਾਰਟੀ ਨੂੰ, ਤੇ ਹੁਣ ਤੁਸੀਂ ਬੋਲਦੇ ਨਹੀਂ ਪਏ।
ਜਦੋਂ ਉਹ ਸੱਚਾਈ ਤੇ ਨਹੀਂ ਰਹੇ, ਉਹਨਾਂ ਦੇ ਕੰਮ ਹੀ ਨਹੀਂ ਸਹੀ, ਉਹਨਾਂ ਦਾ ਸਾਥ ਅਸੀਂ ਕਿੰਨਾ ਕੁ ਚਿਰ ਦੇਵਾਂਗੇ? ਅਸੀਂ ਜੁੱਤੀਆਂ ਖਾਣੀਆਂ ਲੋਕਾਂ ਤੋਂ? ਉਹ ਜੁੱਤੀਆਂ ਉਹਨਾਂ ਦੇ ਮਾਰਦੇ ਆ ਲੋਕ, ਅਸੀਂ ਵੀ ਨਾਲ ਜੁੱਤੀਆਂ ਖਾਈ ਜਾਈਏ, ਅਸੀਂ ਉਹਨਾਂ ਦਾ ਸਾਥ ਛੱਡ ਚੁੱਕੇ ਆ।
ਨਹੀਂ, ਪਾਰਟੀ ਪਿੱਛੇ ਖਾਣੀਆਂ ਪੈਂਦੀਆਂ ਜੇ ਪਾਰਟੀ ਦੇ ਰਵਾਂਗੇ।
ਪੈਂਦੀਆਂ। ਜੇ ਪਾਰਟੀ ਸਹੀ ਹੋਊਗੀ ਤਾਂ ਫਿਰ ਜੁੱਤੀਆਂ ਵੀ ਖਾ ਲਾਂਗੇ ਉਹਨਾਂ ਦੀ ਖਾਤਰ, ਜੇ ਪਾਰਟੀ ਨਾ ਸਹੀ ਹੋਊਗੀ ਤਾਂ ਫਿਰ ਜੁੱਤੀਆਂ ਕਿਵੇਂ ਖਾ ਲਈਏ ਐਵੇਂ?
ਨਹੀਂ, ਇਹਦਾ ਮਤਲਬ ਪਾਰਟੀ ਸਹੀ ਨਹੀਂ ਗੀ।
ਜੇ ਬਿਲਕੁਲ ਸਹੀ ਨਹੀਂ, ਪਾਰਟੀ ਕਿਸੇ ਗੱਲ ਤੇ ਖਰੀ ਨਹੀਂ ਉਤਰਦੀ। ਐਮਐਲਏ ਸੀਗਾ, ਐਮਐਲਏ ਦਾ ਹੱਕ ਬਣਦਾ ਹੀ, ਉਹਨੂੰ ਸਾਰਿਆਂ ਨੇ ਵੋਟਾਂ ਪਾਈਆਂ ਪਿੰਡਾਂ ਨੇ, ਚਾਹੇ ਉਹਦੇ ਹੱਥ ਸੀ ਵੱਸ ਸੀ ਨਹੀਂ। ਹਰੇਕ ਪਿੰਡ ਜਾ ਕੇ ਹਰੇਕ ਬੰਦੇ ਨਾਲ ਡੀਸੀ ਨੂੰ ਕਹਿੰਦਾ ਜੀ ਇਹਨਾਂ ਦਾ ਜਿੰਨਾ ਨੁਕਸਾਨ ਆ, ਜਿਵੇਂ ਹੁੰਦਾ ਉਵੇਂ ਇਹਨਾਂ ਦਾ ਹਿਸਾਬ ਕਿਤਾਬ ਕਰੋ, ਜਿੰਨਾ ਵੀ ਤੁਹਾਨੂੰ ਲੱਗਦਾ ਨੁਕਸਾਨ ਮੌਕੇ ਤੇ ਖੇਤੀਬਾੜੀ ਵਾਲਿਆਂ ਨੂੰ ਲੈ ਕੇ ਜਾਂਦਾ। ਹਰੇਕ ਪਿੰਡ 'ਚ ਉਹਦਾ ਜਾਣ ਦਾ ਹੱਕ ਬਣਦਾ ਹੀ। ਉਹਨੇ ਸ਼ਕਲ ਹੀ ਨਹੀਂ ਵਿਖਾਈ, ਇਕੱਲੇ ਭਗਤੂਆਂ ਨੇ ਨੂੰ ਪੈਸੇ ਦਵਾ ਕੇ ਤੇ ਉਹ ਆਪਦੇ ਆਪ ਨੂੰ ਐ ਸੋਚਦਾ ਗਾਂਹ ਨੂੰ ਉਹਨੇ ਇੱਥੇ ਆਉਣਾ ਨਹੀਂ ਪਿੰਡਾਂ 'ਚੋਂ।
ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਜੈਤੋ ਜੀ ਰਹਿੰਦੇ।
ਐਮਐਲਏ ਸਾਹਿਬ ਕਿੱਥੇ ਰਹਿੰਦਾ?
ਐਮਐਲਏ ਸਾਹਿਬ ਰਹਿੰਦਾ ਚੰਡੀਗੜ੍ਹ।
ਐਮਐਲਏ ਸਾਹਿਬ ਦਾ ਦਫ਼ਤਰ ਜੈਤੋ ਹੀ ਹੈ ਨਾ?
ਉਹ ਦਫ਼ਤਰ ਜਾਉਂਦਾ ਕੌਣ ਹੈ?
ਨਹੀਂ, ਦਫ਼ਤਰ ਜਾ ਕੇ ਕਹਿ ਸਕਦੇ ਆ,
ਦਫ਼ਤਰ 20 ਵਾਰੀ ਗਏ ਆ, ਕੋਈ ਨਹੀਂ ਮਿਲਦਾ ਦਫ਼ਤਰ 'ਚ, ਫੋਨ ਕੋਈ ਨਹੀਂ ਚੱਕਦਾ, ਨਹੀਂ ਚੱਕਦਾ।
ਤੇ ਫੋਨ ਲਾ ਕੇ ਕਹਿ ਸਕਦੇ ਸੀ। ਹੁਣ ਐਮਐਲਏ ਚੱਕਦਾ ਨਹੀਂਗਾ? ਜੇ ਕੋਈ ਗੱਲਬਾਤ ਹੋ ਜਾਏ ਕੱਲ ਨੂੰ ਫੇਰ?
ਹੋ ਜੇ ਤਾਂ ਹੋ ਜੇ, ਉਹਨਾਂ ਦੀ ਸਿਹਤ ਤੇ ਕੀ ਅਸਰ ਹੈ?
ਓਕੇ,
ਉਹ 5 ਸਾਲ ਵਾਸਤੇ ਬਣ ਗਿਆ, ਉਹਦੀ ਪੈਨਸ਼ਨ ਲੱਗ ਜੂਗੀ, ਨਜ਼ਾਰੇ ਲਊਗਾ।
ਅੱਛਾ, ਉਹਦਾ ਪਤਾ ਹੀ ਹੈ, ਪੈਨਸ਼ਨ ਤਾਂ ਲੱਗ ਹੀ ਜਾਣੀ।
ਲੱਗ ਗਈ ਨਾ ਬਸ, ਲੋਕਾਂ ਨੇ ਚੱਕ ਕੇ ਬਾਤੇ। ਅੱਗੇ ਤਾਂ ਸੀਗੇ ਜਾਣੀ ਦੀ 100 ਜਾਂ 200, ਹੁਣ 90 ਹੋਰ ਜੁੜ ਗਏ, 92 ਉਹ ਜੁੜ ਗਏ ਬਸ। ਉਹਨਾਂ ਦੇ ਨਜ਼ਾਰੇ ਹੋ ਗਏ ਨਜ਼ਾਰੇ।
ਉਹ ਕਹਿੰਦੇ ਪ੍ਰੇਮੀ ਜੀ, ਉਹ ਕਹਿੰਦੇ ਸੀ ਕੰਮ ਕੀਤੇ ਆ, ਹੁਣ ਜਿਮਨੀ ਚੋਣ ਜਿੱਤਣੀ ਅਸੀਂ।
ਹਾਂ, ਕੰਮ ਤਾਂ ਕੀਤੇ ਆ, ਸਾਡੇ ਪਰਸੋਂ ਡਿੱਗਿਆ ਸੜਕ ਤੇ, ਦੇਖ ਲਓ ਜਾ ਕੇ। ਹੈਂ, ਦੋ ਜੀ ਸੀ, ਪਰਸੋਂ ਡਿੱਗਿਆ ਸੀ, ਚੱਕਿਆ। ਸੜਕ ਦਾ ਕੀ ਹਾਲ ਆ, ਉਹਦੇ ਕੋਲ ਦੀ ਜਾਂਦੀ ਆ।
ਹਾਂਜੀ,
ਕੰਮ
ਬੋਰਡ ਹੀ ਬੋਲਦੇ ਇਕੱਲੇ, ਕੰਮ ਨਹੀਂ ਬੋਲਦਾਗਾ, ਬੋਰਡ ਬੋਲਦੇ ਇਕੱਲੇ
ਕੰਮ ਨਹੀਂ ਬੋਲਦਾ ਜੀ, ਕਾਮ ਬੋਲਦਾ ਉਹਨਾਂ ਦਾ।
ਕੰਮ ਨਹੀਂ, ਬੋਰਡ ਵੀ ਤਾਂ ਹੀ ਬੋਲਣਗੇ ਨਾ ਜੇ ਕੰਮ ਕਰੇ ਹੋਣਗੇ ਤਾਂ।
ਬੋਲਦੇ ਆ ਲੋਕਾਂ ਦਾ। ਕੰਮ ਕਿੱਥੇ ਕਿੱਥੇ ਜੀ, ਦੱਸੋ ਤਾਂ ਸਹੀ, ਵਿਖਾਓ ਤਾਂ ਸਹੀ ਸਾਨੂੰ ਜੀ।
ਨਹੀਂ, ਉਹ ਬੋਲੀ ਜਾਂਦੇ ਦੱਸ।
ਰੋਈ ਜਾਂਦਾ ਕੁੱਲ ਜ਼ਿਮੀਂਦਾਰ ਰੋਈ ਜਾਂਦਾ ਜੀ।
ਕੱਲੇ ਜਲਾਲਾਬਾਦ ਚ ਕੱਲੀਆਂ ਜੀ ਚੈੱਕਾਂ ਦੀਆਂ ਫੋਟੋਆਂ ਖਿਚਾਈਆਂ, ਕਿਸੇ ਕਿਸਾਨ ਨੂੰ ਪੈਸੇ ਨਹੀਂ ਆਏਗੇ। ਕਹਿੰਦੇ ਵਿਸਾਖੀ ਤੋਂ ਪਹਿਲਾਂ।
ਉਹ ਵੀ ਪਤਾ ਨਹੀਂ ਗਏ ਹੋਣੇ ਆ।
ਕੱਲਾ ਜ਼ਿਮੀਂਦਾਰ ਕਿਉਂ ਰੋਂਦਾ? ਹਰੇਕ ਵਰਗ ਰੋਂਦਾ, ਆੜ੍ਹਤੀਆ ਰੋਂਦਾ, ਮਜ਼ਦੂਰ ਰੋਂਦਾ, ਕਿਸਾਨ ਰੋਂਦਾ, ਜਿੰਨੇ ਗਰੀਬ ਗੁਰਬੇ ਸਭ ਰੋਂਦੇ ਆ।
ਉਹ ਚਲੋ ਜ਼ਿਮੀਂਦਾਰ ਦੇ ਨਾਲ ਹੀ ਹੋ ਗਏ ਨੇ ਸਾਰੇ।
ਕੋਈ ਤਾਂ ਬੰਦਾ ਐ ਕਹਿੰਦਾ ਵੀ ਮੈਂ ਖੁਸ਼ ਹਾਂ ਵੀ ਹਾਂ ਸਾਡਾ ਆਹ ਮਸਲਾ ਹੱਲ ਕਰਕੇ ਤਾਂ ਸੀਵਰੇਜ ਦਾ ਤਾਂ ਜੈਤੋ ਦਾ ਭੈਣ ਚੋਦ ਗੰਦ ਵੱਜਿਆ ਵਿਆ, ਇੰਨਾ ਚਿਰ ਹੋਇਆ ਹੁੰਦੇ ਸੀ। ਉੱਥੇ ਭਗਵੰਤ ਮਾਨ ਦਾ ਵੀ ਮੈਂ ਕਿਸ਼ਤੀ ਲਿਆਉਂਦੇ ਤੇ ਮੈਂ ਕਿਸ਼ਤੀ ਛੇਤੀ ਆ ਜਾਂਦਾ ਤੁਹਾਡੇ ਕੋਲੇ ਜਿੱਦੇ ਜੈਤੋ ਆਇਆ, ਤੇ ਮੁੜ ਕੇ ਉਹਨੂੰ ਜੈਤੋ ਭੁੱਲ ਗਈ ਵੀ ਮੁੜ ਕੇ ਕਿਸ਼ਤੀ 'ਚ ਨਹੀਂ ਜਾਣਾ ਪਊਗਾ ਭਗਵੰਤ ਮਾਨ ਨੂੰ।
ਕਿਸ਼ਤੀ ਬੰਦ ਹੋ ਗਈ।
ਹਾਂ, ਹੁਣ ਵੀ ਕਿਸ਼ਤੀ 'ਚ ਹੀ ਤਾਰਾਂਗੇ ਜਦੋਂ ਹੁਣ ਆ ਗਿਆ।
ਅੱਛਾ, ਹੁਣ ਜਦੋਂ ਆਓਗੇ ਜਵਾਬ ਸਾਹਿਬ ਪੁੱਛੋਗੇ ਪੂਰੇ?
ਹਾਂ ਹਾਂ, ਮੈਂ ਤੈਨੂੰ ਕਹਿੰਦਾ ਵੀ ਕਿਸ਼ਤੀ 'ਚ ਹੀ ਪੁੱਛਾਂਗੇ, ਕਿਸ਼ਤੀ 'ਚ ਬਹਾ ਕੇ ਪੁੱਛਾਂਗੇ ਵੀ ਹਾਂ
ਸੀਰਾ ਸਿੰਘ ਹੈ ਜੀ, ਸੀਰਾ ਸਿੰਘ ਜੈਤੋ ਤੋਂ। ਇੱਧਰ ਦੋਨਾਂ ਦੇ ਇਹ ਬਹੁਤ ਵੱਡਾ ਵਲੰਟੀਅਰ ਸੀ, ਅੱਜ ਕਿਵੇਂ ਬੋਲ ਰਿਹਾ।
ਇਹ ਪੂਰਾ ਜਾਣੀ ਕਿ ਇਹ ਪੂਰਾ ਵਲੰਟੀਅਰ ਸੀ ਆਮ ਆਦਮੀ ਪਾਰਟੀ ਦਾ, ਜਿਸ ਦਾ ਜਾਣੀ ਕਿ ਆਮ ਆਦਮੀ ਪਾਰਟੀ ਤੋਂ ਨਹੀਂ, ਤੁਹਾਡਾ ਆਮ ਆਦਮੀ ਪਾਰਟੀ ਤੋਂ ਵਿਸ਼ਵਾਸ ਉੱਠ ਗਿਆ ਇਹਦਾ ਮਤਲਬ?
ਬਿਲਕੁਲ ਉੱਠ ਗਿਆ। ਉਹ ਹੋਵੇ ਨਾ ਹੋਵੇ, ਉਹਦਾ ਮੋਲਕ ਦਾ ਕੰਮ ਇਹ ਬਣਦਾ ਹੀ ਪਿੰਡਾਂ 'ਚ ਹਰੇਕ ਪਿੰਡ ਜਾਂਦਾ, ਹਰੇਕ ਨੂੰ ਮਿਲਦਾ, ਹਰੇਕ ਦਾ ਦੁੱਖ ਸੁੱਖ ਸੁਣਦਾ ਵੀ ਹਾਂ, ਡੀਸੀ ਸਾਹਿਬ ਦੇ ਤਾਈਂ ਉਹਦੀ ਪਹੁੰਚ ਹੈਗੀ ਆ। ਡੀਸੀ ਸਾਹਿਬ ਨੂੰ ਕਹਿੰਦਾ, ਤਹਿਸੀਲਦਾਰ ਨੂੰ ਕਹਿੰਦਾ ਵੀ ਜਿੰਨਾ ਕਿ ਇਹਨਾਂ ਦਾ ਹੱਕ ਬਣਦਾ ਹੈ, ਓਨਾ ਕੁ ਲਿਖੋ ਜੀ, ਵੱਧ ਨਾ ਲਿਖੋ, ਘੱਟ ਨਾ ਲਿਖੋ। ਲੋਕ ਤਾਂ ਉਹਦੇ ਨਾਲ ਜੁੜੇ ਰਹਿੰਦੇ। ਜੇ ਉਹਨੇ ਜਾ ਕੇ ਗੇੜਾ ਹੀ ਨਹੀਂ ਮਾਰਿਆ, ਜੇ ਇੱਕ ਪਿੰਡ 'ਚ।
ਉਹ ਕਹਿੰਦੇ ਅਸੀਂ ਵੇਖੋ ਕੰਮ ਜਿਹੜੇ ਹੁਣ ਉਹਨਾਂ ਨੇ ਪਿੰਡਾਂ ਦੇ ਵਿੱਚ ਹਸਪਤਾਲ ਖੋਲ੍ਹਤੇ, ਨਿੱਕੇ ਨਿੱਕੇ ਡਿਸਪੈਂਸਰੀਆਂ ਖੋਲ੍ਹਤੀਆਂ, ਤੇ ਉਹ ਤਾਂ ਕਿੰਨਾ ਕਿੰਨਾ ਕੰਮ ਕਰ ਰਹੇ ਆ।
ਕਿੰਨੇ ਪਿੰਡ ਗਿਣਾਉਣਾ ਤੂੰ ਮੈਨੂੰ? ਤੂੰ ਗਿਣਾ ਦੇ ਕਿੰਨੇ ਪਿੰਡ ਗਿਣਾਉਣਾ ਵੀ ਕਿਹੜੇ ਪਿੰਡਾਂ 'ਚ ਡਿਸਪੈਂਸਰੀਆਂ ਖੋਲ੍ਹਤੀਆਂ ਤੇ ਕਿੱਥੇ ਡਾਕਟਰ ਹਾਜ਼ਰ ਹੈਗੇ ਆ।
ਆ ਗੁਰੂ ਸਾਹਿਬ ਜਾ ਕੇ ਸਾਰੇ ਪਿੰਡਾਂ 'ਚੋਂ ਨੇੜੇ ਨੇੜੇ ਖੋਲ੍ਹਤੀਆਂ।
ਨਹੀਂ ਨਹੀਂ, ਤੂੰ ਐ ਦੱਸ ਵੀ ਮੈਨੂੰ, ਤੂੰ ਗਿਣਾ ਦੇ ਪਿੰਡ ਗਿਣਾ, ਤੈਨੂੰ ਮੈਂ ਬਾਂਹ ਫੜ ਕੇ ਲੈ ਚੱਲਦਾ ਉੱਥੇ।
ਇਹ ਤਾਂ ਤੁਸੀਂ ਗਿਣਾਓ ਨਾ, ਤੁਸੀਂ ਵਲੰਟੀਅਰ ਹੋ ਆ।
ਅਸੀਂ ਵਲੰਟੀਅਰ ਰਹੇ ਨਹੀਂ, ਜਿਹੜੇ ਟਾਈਮ ਸੀਗੇ ਸੀਗੇ ਅਸੀਂ।
ਇਹ ਜੀ ਇਹ ਪਹਿਲਾਂ ਸੀਗੇ ਆਪਣੇ ਝਾੜੂ ਦੇ, ਹੁਣ ਕਿਸਾਨ ਯੂਨੀਅਨ ਦੇ ਨੁਮਾਇੰਦੇ ਆ, ਜ਼ਿਲ੍ਹਾ ਪ੍ਰਧਾਨ ਆ ਲੋਕ ਸੰਘਰਸ਼ ਹਜੂਮ ਦੇ। ਝਾੜੂ ਨਾਲ ਸਾਡਾ ਹੁਣ ਜਥੇਬੰਦੀ ਦਾ ਕੋਈ ਤਾਲੁਕ ਨਹੀਂ। ਉਦੋਂ ਤਾਂ ਇਹਨਾਂ ਨੂੰ ਐ ਸੀ ਵੀ ਬਲਦਾਸ ਸੀ, ਉਹਨਾਂ ਨੂੰ ਵੋਟਾਂ ਪਾਤੀਆਂ। ਇਹ ਤੋਂ ਪਹਿਲਾਂ ਗਲਤੀ ਹੋ ਗਈ ਹੈ।
ਜਿਹੜੀ ਗਲਤੀ ਪਹਿਲਾਂ ਕਰ ਬੈਠੇ ਕਰ ਬੈਠੇ, ਹੁਣ ਛੱਡ ਗਏ ਜੀ। ਜੇ ਆਮ ਪਾਰਟੀ ਨਾਲ ਜੁੜ ਕੇ ਗਲਤੀ ਕੀਤੀ ਸੀ, ਉਹ ਗਲਤੀ ਹੁਣ ਇਹਨਾਂ ਨੇ ਆਪਦੀ ਬਖਸ਼ਾ ਲਈ ਹੈ ਤੇ ਕਿਸਾਨ ਯੂਨੀਅਨ ਦੇ ਨਾਲ ਜੁੜ ਗਏ ਜੀ ਇਹ।
ਇਹ ਤਾਂ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਤੇ ਸਾਨੂੰ ਤਾਂ ਦਿਖਦੇ ਵੀ ਨਹੀਂ ਨਾਲ ਕਿੱਥੇ ਖੜੇ ਆ। ਇਹ ਸਾਨੂੰ ਊਂ ਵੀ ਨਹੀਂ ਦਿਖਦੇ, ਇੱਥੇ ਗੇੜਾ ਵੀ ਨਹੀਂ ਮਾਰਦੇ ਸਾਡੇ ਕੋਲੇ ਆ ਕੇ ਇਹ ਵੀ ਤੁਹਾਡਾ ਕੀ ਇੰਨੀਆਂ ਫਸਲਾਂ ਖਰਾਬ ਹੋ ਗਈਆਂ, ਨੁਕਸਾਨ ਹੋਇਆ, ਤੇ ਇਹ ਆ ਕੇ ਪਿੰਡਾਂ ਦੇ ਵਿੱਚ ਦੁੱਖ ਦਰਦ ਨਹੀਂ ਵੰਡਾਉਂਦੇ ਸਾਡੇ ਕੋਲ। ਸਾਨੂੰ ਊਂ ਵੀ ਨਹੀਂ ਦਿਖਦੇ, ਅੱਖੀਂ ਵੀ ਨਹੀਂ ਦਿਖਦੇ ਵੇਖਣ ਨੂੰ ਵੀ ਕਿੱਥੇ ਬੈਠੇ ਆ ਇਹ। ਉਹ ਕਹਿੰਦੇ ਅਸੀਂ ਕਿਸਾਨਾਂ ਦੇ ਪਹਿਲਾਂ ਜਦੋਂ ਵੋਟਾਂ ਲੈਣੀਆਂ ਉਦੋਂ ਕਹਿੰਦੇ ਸੀ ਅਸੀਂ ਕਿਸਾਨਾਂ ਦੇ ਨਾਲ ਖੜਾਂਗੇ। ਹੁਣ ਵੀ ਕਹਿੰਦੇ ਭਗਵੰਤ ਮਾਨ ਕਹਿੰਦਾ ਮੇਰੀ ਸਰਕਾਰ ਕਿਸਾਨਾਂ ਦੇ ਨਾਲ ਖੜੀ, ਦੱਸੋ ਕਿੱਥੇ ਖੜੀ ਹੈ, ਕਿਹੜੇ ਪਾਸੋਂ ਸਾਡੇ ਨਾਲ ਖੜੀ ਹੈ ਇਹ ਸਰਕਾਰ? ਬਸ ਇਹੀ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਸਾਨੂੰ ਜਿਹੜਾ ਇਹ ਕਿਸਾਨਾਂ ਦੀਆਂ ਫਸਲਾਂ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਖਰਾਬ ਹੋ ਗਿਆ।
ਕਿਸਾਨਾਂ ਨੇ ਕਿਹਾ ਜਿਹੜੀਆਂ ਸਾਡੀਆਂ ਫਸਲਾਂ, ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਕਿਸਾਨਾਂ ਦਾ ਬਹੁਤ ਬੁਰਾ ਹਾਲ ਆ। ਅਜੇ ਤੱਕ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਪਏ। ਅਗਲੀ ਬਿਜਾਈ ਸ਼ੁਰੂ ਹੋ ਗਈ ਹੈ। ਅੱਜ ਜੈਤੋ ਦੇ ਤਹਿਸੀਲਦਾਰ ਨੂੰ ਕਿਸਾਨਾਂ ਵੱਲੋਂ ਦਿੱਤਾ ਗਿਆ ਮੰਗ ਪੱਤਰ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਨਵੀਂ ਅਪਡੇਟ ਦੇ ਨਾਲ ਜੁੜੇ ਰਹੋ, ਦੇਖਦੇ ਰਹੋ। ਧੰਨਵਾਦ।